ਆਪਾਂ ਸਰਬਣ ਕਰਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਵਿੱਚ ਰਾਜਾ ਫਤਿਹ ਸ਼ਾਹ ਅਤੇ ਨਾਹਨ ਦੇ ਰਾਜੇ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਮੇਲ ਕਰਵਾਇਆ ਸੀ। ਦੀਵਾਨ ਭਾਈ ਨੰਦ ਚੰਦ ਬੜੇ ਤੜਕੇ ਸਵੇਰ ਨੂੰ ਉੱਠ ਕੇ ਰਾਜਾ ਮੇਦਨੀ ਪ੍ਰਕਾਸ਼ ਕੋਲ ਚਲਾ ਗਿਆ। ਉਸ ਨੂੰ ਬਹੁਤ ਤਰੀਕਿਆਂ ਨਾਲ ਸਮਝਾਉਂਦੇ ਹੋਏ ਕਿਹਾ, ਵੈਰ ਨੂੰ ਖਤਮ ਕਰ ਦੇਵੋ। ਗੁਰੂ ਜੀ ਨੇ ਰਾਜਾ ਫਤਿਹ ਸ਼ਾਹ ਨੂੰ ਆਪਣੇ ਕੋਲ ਰੱਖ ਲਿਆ ਹੈ ਅਤੇ ਤੁਹਾਨੂੰ ਲੈਣ ਵਾਸਤੇ ਮੈਨੂੰ ਭੇਜਿਆ ਹੈ। ਸਾਰੀਆਂ ਸੋਚ ਵਿਚਾਰਾਂ ਛੱਡ ਕੇ ਮੇਰੇ ਨਾਲ ਜਾਣ ਲਈ ਤਿਆਰ ਹੋ ਜਾਵੋ। ਮਾਲਕ ਗੁਰੂ ਜੀ ਤੁਹਾਨੂੰ ਉਡੀਕ ਰਹੇ ਹਨ। ਦੀਵਾਨ ਭਾਈ ਨੰਦ ਚੰਦ ਨੇ ਗੁਰੂ ਜੀ ਵੱਲੋਂ ਇਸ ਤਰ੍ਹਾਂ ਬਹੁਤ ਸਮਝਾਇਆ ਅਤੇ ਜਿਵੇਂ ਕਿਵੇਂ ਕਰਕੇ ਰਾਜੇ ਨੂੰ ਨਾਲ ਤੋਰ ਲਿਆ। ਰਾਜਾ ਨਾਹਨ ਨਗਰ ਤੋਂ ਸਵਾਰ ਹੋ ਕੇ ਰਸਤੇ ਉੱਪਰ ਚੱਲ ਪਿਆ ਅਤੇ ਨਾਲ ਵੱਡੀਆਂ ਫੌਜਾਂ ਲੈ ਲਈਆਂ। ਉਹ ਸਾਰਾ ਰਸਤਾ ਪਾਰ ਕਰਕੇ ਆ ਗਿਆ ਅਤੇ ਪਾਉਟਾ ਨਗਰ ਵਿੱਚ ਡੇਰਾ ਪਾ ਲਿਆ। ਇੱਕ ਪਾਸੇ ਰਾਜਾ ਫਤਿਹ ਸ਼ਾਹ ਦੀ ਸੈਨਾ ਨੇ ਉੱਥੇ ਡੇਰਾ ਕੀਤਾ ਹੋਇਆ ਸੀ, ਦੂਜੇ ਪਾਸੇ ਰਾਜੇ ਮੇਦਨੀ ਪ੍ਰਕਾਸ਼ ਦੀ ਸੈਨਾ ਆ ਕੇ ਉਤਾਰਾ ਕਰ ਲਿਆ। ਤਦ ਰਾਜਾ ਮੇਦਨੀ ਪ੍ਰਕਾਸ਼ ਨੇ ਸ੍ਰੀ ਗੁਰੂ ਜੀ ਨੂੰ ਮਿਲਣ ਲਈ ਮਨ ਵਿੱਚ ਚਾਹਿਆ। ਉਸਨੇ ਪਹਿਲਾਂ ਪੁੱਛ ਕੇ ਗੁਰੂ ਜੀ ਤੋਂ ਆਗਿਆ ਪ੍ਰਾਪਤ ਕੀਤੀ ਅਤੇ ਗੁਰੂ ਜੀ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ। ਉਹ ਗੁਰੂ ਜੀ ਦੇ ਸੁੰਦਰ ਦਰਸ਼ਨ ਪ੍ਰਾਪਤ ਕਰਕੇ ਖੁਸ਼ ਹੋ ਗਿਆ। ਸ਼੍ਰੀ ਕਲਗੀਧਰ ਗੁਰੂ ਜੀ ਨੇ ਰਾਜੇ ਦਾ ਸਨਮਾਨ ਕੀਤਾ ਅਤੇ ਵਿਰੋਧ ਮਿਟਾਉਣ ਦਾ ਪ੍ਰਸੰਗ ਬਿਆਨ ਕੀਤਾ। ਇਹ ਸੁਣ ਕੇ ਰਾਜੇ ਨੇ ਪਿਆਰ ਭਰੇ ਬਚਨ ਆਖੇ, ਅਸੀਂ ਆਪ ਜੀ ਦਾ ਕਿਹਾ ਸਭ ਕੁਝ ਮੰਨਦੇ ਹਾਂ। ਜਿਸ ਤਰ੍ਹਾਂ ਵੀ ਸਾਡਾ ਭਲਾ ਹੋਵੇ, ਕਿਰਪਾ ਧਾਰ ਕੇ ਉਸੇ ਤਰ੍ਹਾਂ ਉਚਾਰਨ ਕਰੋ। ਸਤਿਗੁਰੂ ਜੀ ਨੇ ਕਿਹਾ, ਜਦੋਂ ਸਵੇਰ ਹੋਵੇਗੀ ਤਾਂ ਅਸੀਂ ਬੁਲਾਵਾਂਗੇ, ਤੁਸੀਂ ਦੋਹਾਂ ਰਾਜਿਆਂ ਨੇ ਆ ਜਾਣਾ ਹੈ। ਆਪਸੀ ਵਿਗਾੜ ਨੂੰ ਛੱਡੋ ਤੇ ਪਿਆਰ ਨਾਲ ਮਿਲੋ। ਅਸੀਂ ਤੁਹਾਡਾ ਭਲਾ ਕਰਨ ਦਾ ਫੈਸਲਾ ਕੀਤਾ ਹੈ।
ਇਸ ਤਰ੍ਹਾਂ ਹਿਰਦੇ ਵਿੱਚ ਦ੍ਰਿੜ ਕਰਕੇ ਰਾਜਾ ਆਪਣੇ ਡੇਰੇ ਤੇ ਚਲਾ ਗਿਆ। ਦੋਵੇਂ ਪਾਸੀਂ ਬਹੁਤ ਲੋਕ ਫਿਰ ਰਹੇ ਸਨ। ਸਾਰਿਆਂ ਨੇ ਸੌਂ ਕੇ ਰਾਤ ਬਤੀਤ ਕੀਤੀ ਅਤੇ ਸਵੇਰ ਹੋਣ ਤੇ ਗੁਰੂ ਜੀ ਨੇ ਸਾਰੀ ਤਿਆਰੀ ਕਰਵਾ ਦਿੱਤੀ। ਵਿਛੌਣੇ ਵਿਛਾਉਣ ਵਾਲਿਆਂ ਨੇ ਅਨੇਕ ਰੰਗ ਦਾ ਸ਼ੋਭਾ ਵਾਲਾ ਵੱਡਾ ਫਰਸ਼ ਵਿਛਾ ਦਿੱਤਾ। ਗੁਰੂ ਜੀ ਨੇ ਦੋਵਾਂ ਰਾਜਿਆਂ ਵਿਚਕਾਰ ਸਿੰਘਾਸਨ ਢਹਾ ਲਿਆ। ਮਸੰਦ ਅਤੇ ਸੂਰਮੇ ਬੁਲਾ ਲਏ। ਸੂਝਵਾਨ ਲੋਕਾਂ ਦਾ ਵੱਡਾ ਦੀਵਾਨ ਲੱਗ ਗਿਆ, ਜਿਨ੍ਹਾਂ ਦੀ ਬਸਤਰਾਂ ਸ਼ਸਤਰਾਂ ਨਾਲ ਅਨੇਕ ਪ੍ਰਕਾਰ ਦੀ ਸ਼ੋਭਾ ਸੀ। ਫਿਰ ਸ੍ਰੀ ਕਲਗੀਧਰ ਗੁਰੂ ਜੀ ਨੇ ਸ਼ੇਰ ਵਾਂਗ ਆਏ। ਉਹਨਾਂ ਨੇ ਤੀਰ ਕਮਾਨ ਧਾਰਨ ਕੀਤਾ ਹੋਇਆ ਸੀ ਅਤੇ ਹੱਥ ਵਿੱਚ ਤਲਵਾਰ ਚਮਕ ਰਹੀ ਸੀ। ਗੁਰੂ ਜੀ ਨੂੰ ਆਉਂਦਿਆਂ ਵੇਖ ਕੇ ਅੱਗੋਂ ਸਾਰੇ ਉੱਠ ਪਏ। ਉਹ ਗੁਰੂ ਜੀ ਦੇ ਚਰਨ ਕਮਲਾਂ ਨੂੰ ਛੂਹ ਕੇ ਨਮਸਕਾਰ ਕਰਦੇ ਹੋਏ ਖੁਸ਼ ਹੋ ਰਹੇ ਸਨ। ਫਿਰ ਗੁਰੂ ਜੀ ਸੁੰਦਰ ਸਿੰਘਾਸਨ ਉੱਪਰ ਬੈਠ ਗਏ। ਉਹਨਾਂ ਨੇ ਆਪਣੇ ਨੇੜੇ ਹੀ ਮਜ਼ਬੂਤ ਤੇ ਵੱਡਾ ਧਨੁੱਖ ਰੱਖ ਲਿਆ। ਗੁਰੂ ਜੀ ਉੱਪਰ ਚੌਰ ਝੁੱਲ ਰਿਹਾ ਸੀ। ਸੇਵਕ ਸੋਨੇ ਦੀਆਂ ਮੜ੍ਹੀਆਂ ਹੋਈਆਂ ਲੱਠਾਂ ਚੋਭਾਂ ਫੜੀ ਖੜ੍ਹੇ ਸਨ। ਇਸ ਤਰ੍ਹਾਂ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਸਾਰਾ ਰਾਜਸੀ ਸਾਜ਼ੋ ਸਮਾਨ ਜਗਮਗਾ ਰਿਹਾ ਸੀ। ਗੁਰੂ ਜੀ ਨੇ ਦੋਵਾਂ ਰਾਜਿਆਂ ਕੋਲ ਮਸੰਦ ਭੇਜ ਕੇ ਉਹਨਾਂ ਨੂੰ ਬੁਲਾ ਲਿਆ। ਉਹ ਸੁਨੇਹਾ ਸੁਣ ਕੇ ਖੁਸ਼ ਹੋ ਗਏ। ਦੋਵੇਂ ਰਾਜੇ ਆਪਣੀ ਆਪਣੀ ਸੈਨਾ ਦਾ ਸਮੂਹ ਲੈ ਕੇ ਦੋਵੇਂ ਪਾਸਿਆਂ ਤੋਂ ਚੱਲ ਕੇ ਆਏ। ਉਹਨਾਂ ਨੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਨਮਸਕਾਰ ਕੀਤੀ। ਗੁਰੂ ਜੀ ਨੇ ਉਹਨਾਂ ਦਾ ਸਨਮਾਨ ਕੀਤਾ ਤੇ ਸਾਰਿਆਂ ਦੇ ਵਿਚਕਾਰ ਬੈਠ ਗਏ। ਸਤਿਗੁਰੂ ਜੀ ਨੇ ਫਰਮਾਇਆ, ਇਸ ਥਾਂ ਉੱਤੇ ਆਪਸ ਵਿੱਚ ਜੱਫੀ ਪਾ ਕੇ ਖੁਸ਼ੀ ਨਾਲ ਮਿਲੋ। ਵਧਿਆ ਹੋਇਆ ਸਾਰਾ ਵਿਰੋਧ ਛੱਡ ਦੇਵੋ, ਪਹਿਲੀਆਂ ਗੱਲਾਂ ਨੂੰ ਯਾਦ ਨਾ ਕਰੋ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਦੋਵਾਂ ਹੀ ਨੇ ਉੱਠ ਖਲੋਤੇ ਅਤੇ ਵੈਰ ਨੂੰ ਭੁੱਲ ਕੇ ਆਪਸ ਵਿੱਚ ਮਿਲੇ। ਉਹ ਫਰਕ ਮਿਟਾ ਕੇ ਅਤੇ ਹਿਰਦੇ ਨੂੰ ਆਨੰਦ ਨਾਲ ਭਰ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਬੈਠ ਗਏ।
ਫਿਰ ਉਹ ਦੋਵੇਂ ਰਾਜੇ ਸ੍ਰੀ ਗੁਰੂ ਜੀ ਵੱਲ ਵੇਖ ਕੇ ਪਿਆਰ ਦੀਆਂ ਗੱਲਾਂ ਕਰਨ ਲੱਗੇ। ਉਹ ਸ਼ੇਰ ਮਾਰਨ ਤੇ ਸ਼ਿਕਾਰ ਕਰਨ ਲਈ ਦੂਣ ਦੀ ਸੁੰਦਰ ਘਾਟੀ ਬਾਰੇ ਕਹਿ ਰਹੇ ਸਨ। ਇਸ ਤਰ੍ਹਾਂ ਦੋਵਾਂ ਰਾਜਿਆਂ ਦੀਆਂ ਸ੍ਰੀ ਗੁਰੂ ਜੀ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ। ਉਸ ਵੇਲੇ ਗੁਰੂ ਜੀ ਦਾ ਦਰਬਾਰ ਇੱਕ ਪਹਿਰ ਤੱਕ ਲੱਗਿਆ ਰਿਹਾ। ਫਿਰ ਸ੍ਰੀ ਕਲਗੀਧਰ ਗੁਰੂ ਜੀ ਦੇ ਜਾਣ ਦੇ ਸਮੇਂ ਨੂੰ ਵੇਖ ਕੇ ਦੋਵੇਂ ਰਾਜੇ ਉੱਠ ਕੇ ਗੁਰੂ ਜੀ ਨੂੰ ਨਮਸਕਾਰ ਕਰਕੇ ਚਲੇ ਗਏ। ਉਹ ਆਪਣੇ ਆਪਣੇ ਡੇਰਿਆਂ ਵਿੱਚ ਪਹੁੰਚ ਗਏ। ਤਦ ਗੁਰੂ ਜੀ ਆਪ ਉੱਠੇ ਤੇ ਭੋਜਨ ਛਕਿਆ। ਫਿਰ ਮਨ ਵਿੱਚ ਆਰਾਮ ਕਰਨ ਲਈ ਖਿਆਲ ਆਇਆ। ਫਿਰ ਗੁਰੂ ਜੀ ਉੱਠੇ ਤੇ ਜਲ ਛਕ ਲਿਆ, ਸਾਰੇ ਸਰੀਰ ਦੀ ਨਿੱਤ ਕਿਰਿਆ ਕੀਤੀ। ਫਿਰ ਇੱਕ ਪਹਿਰ ਦਿਨ ਚੜ੍ਹੇ ਤੇ ਗੁਰੂ ਜੀ ਸ਼ਿਕਾਰ ਖੇਡਣ ਲਈ ਘੋੜਿਆਂ ਉੱਪਰ ਸਵਾਰ ਹੋ ਗਏ। ਗੁਰੂ ਜੀ ਨੇ ਦੋਵਾਂ ਰਾਜਿਆਂ ਨੂੰ ਵੀ ਸ਼ਿਕਾਰ ਖੇਡਣ ਲਈ ਨਾਲ ਬੁਲਾ ਲਿਆ। ਜੰਗਲ ਵਿੱਚ ਵਿਚਰਦੇ ਹੋਏ ਪੰਛੀ ਅਤੇ ਜੰਗਲੀ ਜੀਵ ਮਾਰੇ। ਜੰਗਲ ਵਿੱਚ ਅਨੇਕ ਖੇਡਾਂ ਕੀਤੀਆਂ ਤੇ ਸ਼ਾਮ ਹੋਈ ਵੇਖ ਕੇ ਡੇਰੇ ਨੂੰ ਮੁੜ ਆਏ। ਉਸ ਵੇਲੇ ਇੱਕ ਪਹਾੜੀਆ ਦੌੜਦਾ ਹੋਇਆ ਆਇਆ। ਉਸਨੇ ਉੱਚੀ ਆਵਾਜ਼ ਬੋਲਦੇ ਹੋਏ ਸੁਣਾਇਆ, "ਗੁਰੂ ਜੀ, ਵੱਡਾ ਸ਼ੇਰ ਵਿਖਾਈ ਦਿੱਤਾ ਹੈ, ਜਿਸ ਨੂੰ ਸਾਰੀ ਘਾਟੀ ਜਾਣਦੀ ਹੈ। ਉਹ ਬਹੁਤ ਭਿਆਨਕ ਸ਼ੇਰ ਨੂੰ ਕੋਈ ਵੀ ਮਾਰ ਨਹੀਂ ਸਕਿਆ। ਉਹ ਗਾਵਾਂ ਤੇ ਮੱਝਾਂ ਨੂੰ ਮਾਰ ਦਿੰਦਾ ਹੈ। ਹੁਣ ਇਹ ਕਈ ਦਿਨਾਂ ਪਿੱਛੋਂ ਵਿਖਾਈ ਦਿੱਤਾ ਹੈ। ਕਿਤੇ ਗਿਆ ਹੋਇਆ ਸੀ, ਹੁਣ ਚੱਲ ਕੇ ਆ ਗਿਆ ਹੈ। ਹੁਣ ਚੱਲ ਕੇ ਆ ਗਿਆ ਹੈ।" ਉਹ ਸੰਘਣੇ ਜੰਗਲ ਦੇ ਰਸਤੇ ਉੱਪਰ ਚੱਲ ਪਏ। ਗੁਰੂ ਜੀ ਸਮੇਤ ਦੋਵਾਂ ਰਾਜਿਆਂ ਨੇ ਇਹ ਗੱਲ ਸੁਣੀ। ਸ਼ਾਮ ਪਈ ਜਾਣ ਕੇ ਸ੍ਰੀ ਗੁਰੂ ਜੀ ਨੇ ਫਰਮਾਇਆ, "ਹੁਣ ਸ਼ੇਰ ਨੂੰ ਮਾਰਨ ਦਾ ਸਮਾਂ ਨਹੀਂ ਰਿਹਾ। ਜਿਸ ਥਾਂ ਉੱਪਰ ਤੂੰ ਵੇਖਿਆ ਸੀ, ਉੱਥੇ ਸਵੇਰੇ ਚੱਲਾਂਗੇ।" ਦੋਵਾਂ ਰਾਜਿਆਂ ਨੇ ਸ੍ਰੀ ਗੁਰੂ ਜੀ ਦੇ ਬਚਨਾਂ ਦਾ ਸਤਿਕਾਰ ਕੀਤਾ ਤੇ ਕਿਹਾ, "ਆਪ ਸਵੇਰੇ ਚੜ੍ਹਾਈ ਕਰੋ, ਅਸੀਂ ਵੀ ਸਾਰੇ ਨਾਲ ਚੱਲਾਂਗੇ ਤੇ ਖੁਸ਼ੀ ਨਾਲ ਨਜ਼ਾਰਾ ਵੇਖਾਂਗੇ। ਸ਼ੇਰ ਨੂੰ ਘੇਰ ਕੇ ਮਾਰਾਂਗੇ, ਉਹ ਬਚਿਆ ਨਹੀਂ ਰਹੇਗਾ।" ਇਸ ਤਰ੍ਹਾਂ ਕਹਿ ਕੇ ਉਹ ਡੇਰੇ ਵੱਲ ਮੂੰਹ ਕਰਕੇ ਚੱਲ ਪਏ। ਉਹ ਵੱਡੇ ਸ਼ੇਰਾਂ ਦੀ ਸ਼ਲਾਘਾ ਕਰ ਰਹੇ ਸਨ, ਜੋ ਗੁਰੂ ਜੀ ਨੇ ਪਹਿਲਾਂ ਬਹੁਤ ਸ਼ੇਰ ਮਾਰੇ ਸਨ। ਉਹਨਾਂ ਦੀਆਂ ਕਹਾਣੀਆਂ ਸੁਣਾਉਂਦੇ ਹੋਏ ਸੈਨਾ ਦੀ ਵੱਡੀ ਭੀੜ ਨਾਲ ਚੱਲੇ ਆ ਰਹੇ ਸਨ।
ਹਨੇਰਾ ਵਧ ਜਾਣ 'ਤੇ ਉਹਨਾਂ ਨੇ ਆ ਕੇ ਉਤਾਰਾ ਕਰ ਲਿਆ ਅਤੇ ਆਪਣੇ ਆਪਣੇ ਡੇਰੇ ਵਿੱਚ ਪਹੁੰਚ ਕੇ ਸੁੱਖ ਆਰਾਮ ਪ੍ਰਾਪਤ ਕੀਤਾ। ਉਸ ਸ਼ੇਰ ਦਾ ਪ੍ਰਸੰਗ ਬਹੁਤ ਪ੍ਰਸਿੱਧ ਸੀ। ਸਾਰੇ ਕਹਿੰਦੇ, ਉਸ ਨਾਲ ਸਵੇਰੇ ਲੜਾਈ ਹੋਵੇਗੀ। ਸਾਰਿਆਂ ਨੇ ਖਾਣ ਪੀਣ ਕਰਕੇ ਸੌਂ ਕੇ ਸੁੱਖ ਸਹਿਤ ਰਾਤ ਬਤੀਤ ਕੀਤੀ। ਸਗੋਂ ਸਾਰਿਆਂ ਨੇ ਸ਼ੌਚ ਇਸ਼ਨਾਨ ਕਰ ਲਿਆ। ਤਦ ਰਣਜੀਤ ਨਗਾਰਾ ਵਜਾਇਆ ਗਿਆ। ਨਗਾਰੇ ਦੀ ਆਵਾਜ਼ ਸੁਣ ਕੇ ਦੋਵੇਂ ਰਾਜਿਆਂ ਨੇ ਤਿਆਰੀ ਕਰਵਾਈ ਅਤੇ ਸਾਰਿਆਂ ਨੇ ਘੋੜਿਆਂ ਉੱਪਰ ਕਾਠੀਆਂ ਪਾ ਲਈਆਂ। ਗੁਰੂ ਜੀ ਸੂਰਮਿਆਂ ਸਹਿਤ ਸਵਾਰ ਹੋ ਗਏ। ਉਹਨਾਂ ਨੇ ਹੱਥਾਂ ਵਿੱਚ ਸ਼ਸਤਰ ਤੇ ਤਲਵਾਰਾਂ ਫੜ ਲਈਆਂ। ਸਤਿਗੁਰੂ ਜੀ ਦੇ ਸੀਸ ਉੱਪਰ ਕਲਗੀ ਲੱਗੀ ਹੋਈ ਸੀ। ਉਹਨਾਂ ਦਾ ਸਰੂਪ।